ਕੰਮ ਬੜਾ ਨਾਜ਼ੁਕ ਏ, ਮਿੱਟੀ ਘੱਟਾ ਲੋਹੇ ਦਾ ਨਹੀਂ, ਕਿੰਨ ਰੁੱਸ ਪੈਣਾ ਏ ਤੇ ਕਿੰਨ ਮੰਨ ਪੈਣਾ ਏ। ਮਾਵਾਂ ਦੀਆਂ ਗੋਦੀਆਂ ਚੋਂ ਉੱਤਰ ਕੇ ਆਏ ਇੱਥੇ, ਇਹਨਾਂ ਦਰਿਆਵਾਂ ਖੌਰੇ ਕਿੱਧਰ ਕਿੱਧਰ ਵਹਿਣਾ ਏ। ਦੇਸ਼ ਵਾਲੀ ਵਾਂਗਡੋਰ ਇਹਨਾਂ ਨੇ ਸੰਭਾਲਣੀ, ਦੇਸ਼ ਵਾਲੀ ਵਾਂਗਡੋਰ ਇਹਨਾਂ ਨੇ ਸੰਭਾਲਣੀ ਏ, ਕਿਸ ਕਿਸ ਗੱਦੀ ਉੱਤੇ ਕਿੰਨ ਕਿੰਨ ਬਹਿਣਾ ਏ। ਸੋਹਣੇ ਸੋਹਣੇ ਪਿਆਰੇ ਪਿਆਰੇ ਵਿੱਦਿਆ ਦੇ ਵਣਜਾਰੇ, ਸੋਹਣੇ ਸੋਹਣੇ ਪਿਆਰੇ ਪਿਆਰੇ ਵਿੱਦਿਆ ਦੇ ਵਣਜਾਰੇ, ਰਾਹਾਂ ਦੀਆਂ ਰੌਣਕਾਂ ਨੇ ਵਿਹੜਿਆਂ ਦਾ ਗਹਿਣਾ ਏ। ਡਾਰਾਂ ਬਣ ਬਣ ਆਏ, ਡਾਰਾਂ ਬਣ ਉੱਡ ਜਾਣਾ, ਡਾਰਾਂ ਬਣ ਬਣ ਆਏ, ਡਾਰਾਂ ਬਣ ਉੱਡ ਜਾਣਾ, ਕਿੱਥੇ ਪਾਉਣੇ ਆਲ੍ਹਣੇ ਤੇ ਕਿੱਥੇ ਜਾ ਕੇ ਰਹਿਣਾ ਏ। ਮਾਵਾਂ ਦੇ ਇਹ ਲਾਲ, ਲਾਲ ਸਾਡੇ ਨੇ ਹਵਾਲੇ ਕੀਤੇ, ਮਾਵਾਂ ਦੇ ਇਹ ਲਾਲ, ਲਾਲ ਸਾਡੇ ਨੇ ਹਵਾਲੇ ਕੀਤੇ, ਲਾਲਾਂ ਵਿੱਚ ਖੇਡਦੇ ਆਂ, ਹੋਰ ਅਸਾਂ ਕੀ ਲੈਣਾ ਏ। ਲਾਲਾਂ ਵਿੱਚ ਖੇਡਦੇ ਆਂ, ਹੋਰ ਅਸਾਂ ਕੀ ਲੈਣਾ ਏ। ਚਾਨਣ ਵਿੱਦਿਆ ਦਾ ਫੈਲ ਜਾਏ ਚੌਂ ਪਾਸੀਂ, ਮਨ ਦੀ ਰੀਝ ਇਹ ਹਰ ਵਿਦਵਾਨ ਦੀ ਏ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਇਹ ਵੀ ਸਿੱਖਿਆ ਗੁਰੂ ਸਾਹਿਬਾਨ ਦੀ ਏ। ਕਹਿੰਦੇ ਕੌਮ ਉਸਰਾਈਏ ਅਧਿਆਪਕਾਂ ਨੂੰ, ਹਰ ਕੌਮ ਹੀ ਇਹਨੂੰ ਪ੍ਰਵਾਨਦੀ ਏ। ਦੋ ਅੱਖਾਂ ਨੇ ਦਾਤ ਪਰਮਾਤਮਾ ਦੀ, ਵਿੱਦਿਆ ਤੀਸਰੀ ਅੱਖ ਇਨਸਾਨ ਦੀ ਏ। ਇਸ ਸ੍ਰਿਸ਼ਟੀ ਦੀ ਸਾਜਨਾ ਨਾਲ ਇੱਥੇ ਧੁਰੋਂ ਭੇਜੀ ਸੀ ਪੁਰਖ ਅਕਾਲ ਵਿੱਦਿਆ। ਪਾਵਨ ਧਰਮ ਗ੍ਰੰਥਾਂ ਦੇ ਵਿੱਚ ਹਰ ਥਾਂ ਸਾਂਭੀ ਪਈ ਏ ਬੇਮਿਸਾਲ ਵਿੱਦਿਆ। ਜਿੰਨੀ ਵਰਤੀਏ ਓਨੀ ਹੀ ਜਾਏ ਵਧਦੀ, ਸਾਗਰ ਗਿਆਨ ਦਾ ਬੜੀ ਵਿਸ਼ਾਲ ਵਿੱਦਿਆ। ਇਸ ਵਿੱਦਿਆ ਦੀ ਕਰਦਾ ਹੈ ਕਦਰ ਜਿਹੜਾ, ਕਰਦੀ ਉਹਨੂੰ ਨਿਹਾਲ ਨਿਹਾਲ ਵਿੱਦਿਆ। ਸੂਝ ਬੂਝ ਵਾਲੇ ਸੂਝਵਾਨ ਟੀਚਰ, ਵਗਦੇ ਵਹਿਣਾਂ 'ਚ ਬੱਚੇ ਨਹੀਂ ਵਹਿਣ ਦਿੰਦੇ। ਇਕੱਠੇ ਰੱਖਦੇ ਗਲੇ ਦੇ ਹਾਰ ਵਾਂਗੂ, ਇੱਕ ਦੂਜੇ ਦੇ ਨਾਲ ਨਹੀਂ ਖਹਿਣ ਦਿੰਦੇ। ਵਿੱਦਿਆ ਨਾਲ ਵਿਦਿਆਰਥੀ ਵਰਗ ਤਾਈਂ ਨੈਤਿਕ ਗੁਣਾਂ ਦੇ ਗਹਿਣੇ ਨੇ ਪਹਿਨ ਦਿੰਦੇ। ਪੂਰੀ ਸੋਚ ਇਹ ਭਾਵੇਂ ਨਹੀਂ ਬਦਲ ਸਕਦੇ, ਪਰ ਪਹਿਲੀ ਸੋਚ ਵੀ ਨਹੀਂ ਇਹ ਰਹਿਣ ਦਿੰਦੇ। ਵਪਾਰੀਕਰਨ ਅੱਜ ਵਿੱਦਿਆ ਦਾ ਹੋ ਚੁੱਕਾ ਹੈ, ਹਰ ਕੋਈ ਚਿੰਤਾ ਦੇ ਵਿੱਚ ਗਰਸਿਆ ਏ। ਨਕਲ ਵਾਲੀ ਬਿਮਾਰੀ ਵੀ ਚੰਬੜੀ ਏ, ਫਨੀਅਰ ਸੱਪ ਵਾਂਗੂ ਸਾਨੂੰ ਡਸਿਆ ਏ। ਦਿਨ ਦੀਵੀਂ ਵਿਦਿਆਰਥੀ ਨਸ਼ੇ ਕਰਦੇ, ਇਹ ਵੀ ਬੜੀ ਗੰਭੀਰ ਸਮੱਸਿਆ ਏ। ਦਿਸਦਾ ਨਹੀਂ ਹੈ ਅੱਗੋਂ ਭਵਿੱਖ ਕੋਈ, ਸੋਚਾਂ ਵਾਲੇ ਸ਼ਿਕੰਜੇ ਵਿੱਚ ਕੱਸਿਆ ਏ। ਸਾਰੇ ਵਿੱਦਿਅਕ ਅਦਾਰੇ ਇੱਕ ਸੇਧ ਦੇਵਣ, ਇਹਦੇ ਲਈ ਕਮੇਟੀ ਬਣਾਈ ਜਾਵੇ। ਟ੍ਰੇਨਿੰਗ ਸੰਸਥਾ ਨਾਲ ਹਰ ਕਾਇਮ ਕਰਕੇ ਅਧਿਆਪਕ ਤਾਈਂ ਦਿੱਤੀ ਸਿਖਲਾਈ ਜਾਵੇ। ਨੈਤਿਕ ਕੀਮਤਾਂ ਜਿਸ ਨਾਲ ਹੋਣ ਉੱਚੀਆਂ, ਐਸੀ ਵਿੱਦਿਅਕ ਪ੍ਰਣਾਲੀ ਅਪਣਾਈ ਜਾਵੇ। ਪੜ੍ਹਦੇ ਸਾਰ ਹੀ ਕੋਈ ਰੁਜ਼ਗਾਰ ਮਿਲ ਜਾਏ, ਐਸੀ ਨੀਤੀ ਕੋਈ ਘੜੀ ਘੜਾਈ ਜਾਵੇ।
ਮਾਪੇ ਝਿੜਕਦੇ ਜਿਸ ਤਰ੍ਹਾਂ ਬੱਚਿਆਂ ਨੂੰ, ਉੱਦਾਂ ਹੈ ਅਧਿਕਾਰ ਅਧਿਆਪਕਾਂ ਦਾ। ਉਹ ਤਾਂ ਕਦੇ ਵੀ ਸਫਲ ਨਾ ਹੋਏ ਜਿਹੜਾ ਦੇਵੇ ਡਰ ਉਤਾਰ ਅਧਿਆਪਕਾਂ ਦਾ। ਆਪਣੇ ਆਪ ਹੀ ਖਾਸ ਪ੍ਰਭਾਵ ਪਾਉਂਦਾ ਹੈ ਉੱਚਾ ਸੁੱਚਾ ਕਿਰਦਾਰ ਅਧਿਆਪਕਾਂ ਦਾ। ਜਿੰਨਾ ਹੋ ਸਕਦਾ ਹੈ ਉਸ ਤੋਂ ਵੱਧ ਕਰੀਏ ਜਾਚਕ ਮਾਣ ਸਤਿਕਾਰ ਅਧਿਆਪਕਾਂ ਦਾ। ਜਿੰਨਾ ਹੋ ਸਕਦਾ ਹੈ ਉਸ ਤੋਂ ਵੱਧ ਕਰੀਏ ਜਾਚਕ ਮਾਣ ਸਤਿਕਾਰ ਅਧਿਆਪਕਾਂ ਦਾ।